ਸਾਡੇ ਘਰ ਵਿੱਚ ਸਾਨੂੰ ਗੁਰੂ ਦਾ ਹੁਕਮ ਹੈ ਕਿ ਅਸੀਂ ਸਰਬੱਤ ਦਾ ਭਲਾ ਮੰਗਣਾ ਹੈ। ਗਲਤੀ ਛੋਟੀ ਜਿਹੀ ਹੈ, ਅਸੀਂ ਸਰਬੱਤ ਦੇ ਭਲੇ ਨੂੰ ਮੰਗਣ ਤੱਕ ਮੰਨ ਕੇ ਅਰਦਾਸ ਤੱਕ ਖਤਮ ਕਰ ਦਿੱਤਾ। ਹੁਣ ਜਿੰਨੇ ਮੰਗਣ ਵਾਲੇ ਨੇ ਸਰਬੱਤ ਦਾ ਭਲਾ, ਉਹਨਾਂ ਨੂੰ ਪੁੱਛੋ ਵੀ ਕੀਤਾ ਕਿਹਦਾ ਹੈ? ਕੀਤਾ ਤੇ ਬੱਚਿਆਂ ਦਾ ਵੀ ਨਹੀਂ। ਛੋਟੇ ਛੋਟੇ ਬੱਚਿਆਂ ਨੂੰ ਗੁਰਮੁਖੀ ਨਹੀਂ ਪੜ੍ਹਾਈ ਵੀ ਕਿਤੇ ਪਾਠ ਨਾ ਕਰ ਲੈਣ। ਛੋਟੇ ਛੋਟੇ ਬੱਚਿਆਂ ਦੇ ਹੀ ਸਿਰ ਮੂੰਹ ਮੁਨਾ ਦਿੱਤੇ ਵੀ ਕਿਤੇ ਵੱਡੇ ਹੋ ਕੇ ਸਿੰਘ ਨਾ ਸੱਜ ਜਾਣ। ਛੋਟੇ ਛੋਟੇ ਬੱਚਿਆਂ ਨੂੰ ਹੀ ਗੁਰਦੁਆਰੇ ਨਹੀਂ ਲੈ ਕੇ ਆਂਦਾ ਵੀ ਕਿਤੇ ਇਹ ਨਾ ਕਿਤੇ ਗੁਰਮੁਖਤਾਈ ਦੇ ਰਸਤੇ ਤੁਰ ਪੈਣ। ਐਸੇ ਦੁਸ਼ਮਣ ਮਾਂ-ਬਾਪ ਵੀ ਕਦੇ ਧਰਤੀ ਤੇ ਵੇਖੇ ਨੇ? ਬੱਚੇ ਨੇ ਸੁਰਤ ਨਹੀਂ ਸੰਭਾਲੀ, ਉਸ ਬੱਚੇ ਤੋਂ ਊੜਾ ਖੋਹ ਲਿਆ, ਉਸ ਬੱਚੇ ਤੋਂ ਜੂੜਾ ਖੋਹ ਲਿਆ, ਉਸ ਬੱਚੇ ਤੋਂ ਗੁਰਦੁਆਰਾ ਖੋਹ ਲਿਆ। ਇਹ ਗੱਲ ਬਿਲਕੁਲ ਠੀਕ ਹੈ ਕਿ ਦੁਸ਼ਮਣਾਂ ਤੇ ਕੀ ਗਿਲਾ ਈ ਪਾਤਸ਼ਾਹ ਦੇ ਪਾਤਸ਼ਾਹ, ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਸਰਦਾਰੀਆਂ। ਸਿੱਖੀ ਦਾ ਬੇੜਾ ਅਸੀਂ ਆਪ ਡੋਬਿਆ। ਸਰਬੱਤ ਦਾ ਭਲਾ ਮੰਗਣਾ ਕਰਨਾ, ਇਹ ਇਸ ਘਰ ਦਾ ਪ੍ਰਿੰਸੀਪਲ ਹੈ। ਭਲਾ ਮੰਗਣ ਵਾਲਿਓ, ਭਲਾ ਤੇ ਤੁਸੀਂ ਮਾਂ ਪਿਓ ਦਾ ਵੀ ਨਹੀਂ ਕਰਦੇ। ਕਿ ਨਾ ਉਹਨਾਂ ਨੂੰ ਰੋਟੀ ਦਿੰਦੇ ਹੋ, ਨਾ ਉਹਨਾਂ ਦੀ ਦਵਾਈ ਬੂਟੀ ਕਰਦੇ ਹੋ, ਨਾ ਹੀ ਫਿਰ ਚੰਗੀ ਤਰ੍ਹਾਂ ਦਾ ਭੋਗ ਪਾਉਂਦੇ ਹੋ। ਜਿਹੜੇ ਆਪਣੇ ਬੱਚਿਆਂ ਦਾ, ਆਪਣੇ ਮਾਂ ਪਿਓ ਦਾ ਭਲਾ ਵੀ ਭੁੱਲ ਗਏ ਹੋਣ, ਉਹਨਾਂ ਦੇ ਕੋਲੋਂ ਕੀ ਆਸ ਕੀਤੀ ਜਾ ਸਕਦੀ ਵੀ ਉਹ ਦੂਸਰਿਆਂ ਦਾ ਭਲਾ ਕਰਨਗੇ? ਸਾਡੇ ਘਰ ਵਿੱਚ ਸਾਨੂੰ ਗੁਰੂ ਦਾ ਹੁਕਮ ਹੈ ਕਿ ਅਸੀਂ ਸਰਬੱਤ ਦਾ ਭਲਾ ਮੰਗਣਾ ਹੈ। ਗਲਤੀ ਛੋਟੀ ਜਿਹੀ ਹੈ, ਅਸੀਂ ਸਰਬੱਤ ਦੇ ਭਲੇ ਨੂੰ ਮੰਗਣ ਤੱਕ ਮੰਨ ਕੇ ਅਰਦਾਸ ਤੱਕ ਖਤਮ ਕਰ ਦਿੱਤਾ। ਜਿਸ ਮਰਜ਼ੀ ਸਿੱਖ ਨੂੰ ਪੁੱਛ ਲਓ, ਉਹ ਕਹਿੰਦਾ ਜੀ ਅਸੀਂ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਅਸਲ ਵਿੱਚ ਇਹ ਅਰਦਾਸ ਨਹੀਂ ਹੈ, ਗੁਰੂ ਨਾਨਕ ਦੇ ਘਰ ਦੀ ਅਰਦਾਸ ਨਹੀਂ ਹੈ ਭਾਈ। ਇਹ ਗੁਰੂ ਨਾਨਕ ਦੇ ਘਰ ਦਾ ਅਸੂਲ ਹੈ, ਇਹ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਇਹ ਗੁਰੂ ਨਾਨਕ ਦੇ ਘਰ ਦਾ ਉਹ ਪਿੱਲਰ ਹੈ ਜਿਹਦੇ ਉੱਤੇ ਬਹੁਤ ਵੱਡਾ ਸਿੱਖੀ ਦਾ ਮਹਿਲ ਉਸਰਿਆ ਹੋਇਆ ਹੈ। ਇਹ ਗੁਰੂ ਨਾਨਕ ਦੇ ਘਰ ਦਾ ਪ੍ਰਿੰਸੀਪਲ ਹੈ, ਸਰਬੱਤ ਦਾ ਭਲਾ।
ਹੁਣ ਜਿੰਨੇ ਮੰਗਣ ਵਾਲੇ ਨੇ ਉਹਨਾਂ ਨੂੰ ਪੁੱਛੋ ਵੀ ਕੀਤਾ ਕਿਹਦਾ ਹੈ? ਕੀਤਾ ਤੇ ਬੱਚਿਆਂ ਦਾ ਵੀ ਨਹੀਂ। ਛੋਟੇ ਛੋਟੇ ਬੱਚਿਆਂ ਨੂੰ ਗੁਰਮੁਖੀ ਨਹੀਂ ਪੜ੍ਹਾਈ ਵੀ ਕਿਤੇ ਪਾਠ ਨਾ ਕਰ ਲੈਣ। ਛੋਟੇ ਛੋਟੇ ਬੱਚਿਆਂ ਦੇ ਹੀ ਸਿਰ ਮੂੰਹ ਮੁਨਾ ਦਿੱਤੇ ਵੀ ਕਿਤੇ ਵੱਡੇ ਹੋ ਕੇ ਸਿੰਘ ਨਾ ਸੱਜ ਜਾਣ। ਛੋਟੇ ਛੋਟੇ ਬੱਚਿਆਂ ਨੂੰ ਹੀ ਗੁਰਦੁਆਰੇ ਨਹੀਂ ਲੈ ਕੇ ਆਂਦਾ ਵੀ ਕਿਤੇ ਇਹ ਨਾ ਕਿਤੇ ਗੁਰਮੁਖਤਾਈ ਦੇ ਰਸਤੇ ਤੁਰ ਪੈਣ। ਉੱਦਾਂ ਕਹੀ ਜਾਣਗੇ, ਸਾਡੇ ਤੇ ਜੀ ਬੱਚਿਆਂ ਨੂੰ ਰਿਸ਼ਤੇਦਾਰ ਨਾ ਫੁੱਟੀ ਅੱਖ ਨਹੀਂ ਪਾਉਂਦੇ। ਚਲੋ ਤੇ ਬਾਹਰ ਦੀ ਸਾੜ ਸਤੀ ਹੈ, ਤੇ ਜਿਹੜੀ ਤੁਸੀਂ ਕਰਦੇ ਹੋ, ਐਸੇ ਦੁਸ਼ਮਣ ਮਾਂ-ਬਾਪ ਵੀ ਕਦੇ ਧਰਤੀ ਤੇ ਵੇਖੇ ਨੇ? ਬੱਚੇ ਨੇ ਸੁਰਤ ਨਹੀਂ ਸੰਭਾਲੀ, ਉਸ ਬੱਚੇ ਤੋਂ ਊੜਾ ਖੋਹ ਲਿਆ, ਉਸ ਬੱਚੇ ਤੋਂ ਜੂੜਾ ਖੋਹ ਲਿਆ, ਉਸ ਬੱਚੇ ਤੋਂ ਗੁਰਦੁਆਰਾ ਖੋਹ ਲਿਆ। ਸਾਡੇ ਇਤਿਹਾਸ ਦੀ ਇੱਕ ਸਾਖੀ ਹੈ, ਬਹੁਤ ਪਿਆਰੀ ਸ਼ਖਸੀਅਤ ਦੀਵਾਨ ਕੌੜਾ ਮੱਲ ਹੁੰਦੇ ਸਨ 18ਵੀਂ ਸਦੀ ਵਿੱਚ। ਜਦੋਂ ਦਰਬਾਰ ਸਾਹਿਬ ਤੇ ਮੁਗਲਾਂ ਦਾ ਕਬਜ਼ਾ ਸੀ, ਉਸਨੇ ਇੱਕ ਸਿੱਖ ਬੀਬੀ ਨੂੰ ਦਰਬਾਰ ਸਾਹਿਬ ਜਾਂਦੇ ਵੇਖਿਆ, ਪਛਾਣ ਲਿਆ ਵੀ ਬੀਬੀ ਸਿੱਖ ਹੈ, ਬਹੁਤ ਸਿੱਖਾਂ ਦਾ ਖੈਰ ਖਾਹ ਸੀ। ਤੇ ਪੁੱਛਦਾ ਹੈ ਵੀ ਬੀਬੀ ਕਿੱਥੇ ਚੱਲੀ ਹੈ? ਤੈਨੂੰ ਨਹੀਂ ਪਤਾ ਸਿੱਖ ਸਾਰੇ ਜਿਹੜੇ ਨੇ ਉਹ ਜੰਗਲਾਂ ਵਿੱਚ ਤੇ ਮਾਲਵੇ ਦੇਸ਼ ਵਿੱਚ ਨੇ। ਵਕਤ ਦੀ ਹਕੂਮਤ ਤਾਂ ਸਿੱਖਾਂ ਨੂੰ ਲੱਭਦੀ ਫਿਰਦੀ ਹੈ। ਬੀਬੀ ਕਹਿਣ ਲੱਗੀ, ਮੈਨੂੰ ਪਤਾ ਹੈ। ਦੀਵਾਨ ਕੌੜੇ ਮੱਲ ਨੇ ਫਿਰ ਪੁੱਛਿਆ ਵੀ ਚੱਲੀ ਕਿੱਥੇ ਹੈ? ਕਹਿੰਦੀ ਦਰਬਾਰ ਸਾਹਿਬ। ਉਹ ਕਹਿੰਦਾ ਵੀ ਦਰਬਾਰ ਸਾਹਿਬ ਤੇ ਕਬਜ਼ਾ ਹੈ ਉਹਨਾਂ ਦਾ। ਉਹ ਕਹਿੰਦੀ ਇਹ ਵੀ ਮੈਨੂੰ ਪਤਾ ਹੈ। ਉਹ ਫਿਰ ਕਹਿੰਦਾ ਹੈ ਵੀ ਬੀਬੀ ਉਹ ਤੈਨੂੰ ਮਾਰ ਦੇਣਗੇ। ਉਹ ਕਹਿੰਦੀ ਇਹ ਵੀ ਮੈਨੂੰ ਪਤਾ ਹੈ। ਤੇ ਜੇ ਤੈਨੂੰ ਸਾਰੀਆਂ ਹੀ ਗੱਲਾਂ ਦਾ ਪਤਾ ਹੈ ਤੇ ਬੱਚਾ ਕਿਉਂ ਚੁੱਕ ਕੇ ਤੁਰੀ ਜਾਨੀ ਹੈ? ਕਹਿੰਦੀ ਚੱਲੀ ਬੱਚੇ ਵਾਸਤੇ ਆ, ਮੈਂ ਸਿਰਫ ਬੱਚੇ ਵਾਸਤੇ ਚੱਲੀ ਆ, ਕਿਉਂਕਿ ਮੈਂ ਇਕੱਲੀ ਰਹਿ ਗਈ ਆ। ਇਸ ਤੋਂ ਪਹਿਲਾਂ ਕਿ ਕੋਈ ਮੈਨੂੰ ਮਾਰ ਦੇਵੇ, ਤੇ ਮੈਨੂੰ ਨਹੀਂ ਪਤਾ ਕਿ ਮੇਰੇ ਮਰਨ ਤੋਂ ਬਾਅਦ ਇਹ ਬੱਚਾ ਸਿੱਖ ਰਹੇਗਾ ਕਿ ਨਹੀਂ ਰਹੇਗਾ, ਕਿ ਪਤਾ ਨਹੀਂ ਕਿਹੜੇ ਧਰਮ ਦੇ ਵਿੱਚ ਜਾ ਕੇ ਇਹਦੀ ਪਰਵਰਿਸ਼ ਹੋਏਗੀ, ਕਿਸ ਧਰਮ ਦੀ ਆਸਥਾ ਵਿੱਚ ਇਹ ਬੱਚਾ ਵੱਡਾ ਹੋਏਗਾ। ਮੈਂ ਚਾਹੁੰਦੀ ਹਾਂ ਕਿ ਮੇਰੇ ਮਰਨ ਤੋਂ ਪਹਿਲਾਂ ਇਹ ਬੱਚਾ ਗੁਰੂ ਰਾਮਦਾਸ ਦੇ ਘਰ ਪ੍ਰਵਾਨ ਚੜ੍ਹ ਜਾਏ। ਧੰਨ ਸਨ ਇਹੋ ਜਿਹੀਆਂ ਮਾਵਾਂ। ਤੇ ਅੱਜ ਉਹ ਵੀ ਮਾਵਾਂ ਨੇ ਜਿਹੜੀਆਂ ਘਰ ਵਾਲੇ ਨਾਲ ਸ਼ਨੀਚਰਵਾਰ ਹੀ ਲੜਨ ਲੱਗ ਪੈਂਦੀਆਂ ਨੇ ਵੀ ਕੱਲ੍ਹ ਇਹਦਾ ਸਿਰ ਵੀ ਮੁਨਾ ਕੇ ਲਿਆਉਣਾ ਜੇ। ਇਹ ਗੱਲ ਬਿਲਕੁਲ ਠੀਕ ਹੈ ਕਿ ਦੁਸ਼ਮਣਾਂ ਤੇ ਕੀ ਗਿਲਾ ਈ ਪਾਤਸ਼ਾਹ ਦੇ ਪਾਤਸ਼ਾਹ, ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਸਰਦਾਰੀਆਂ। ਸਿੱਖੀ ਦਾ ਬੇੜਾ ਅਸੀਂ ਆਪ ਡੋਬਿਆ। ਮੈਂ ਫਿਰ ਬੇਨਤੀ ਕਰਾਂ, ਸਰਬੱਤ ਦਾ ਭਲਾ ਮੰਗਣਾ ਕਰਨਾ ਇਹ ਇਸ ਘਰ ਦਾ ਪ੍ਰਿੰਸੀਪਲ ਹੈ। ਭਲਾ ਮੰਗਣ ਵਾਲਿਓ, ਭਲਾ ਤੇ ਤੁਸੀਂ ਮਾਂ ਪਿਓ ਦਾ ਵੀ ਨਹੀਂ ਕਰਦੇ। ਜੇ ਭੁੱਲ ਭੁਲੇਖੇ ਆਪਣੀ ਜਾਇਦਾਦ ਉਹ ਤੁਹਾਡੇ ਨਾਂ ਕਰ ਦੇਣ, ਤੇ ਫਿਰ ਤੁਸੀਂ ਨਾ ਉਹਨਾਂ ਨੂੰ ਰੋਟੀ ਦਿੰਦੇ ਹੋ, ਨਾ ਉਹਨਾਂ ਦੀ ਦਵਾਈ ਬੂਟੀ ਕਰਦੇ ਹੋ, ਨਾ ਹੀ ਫਿਰ ਚੰਗੀ ਤਰ੍ਹਾਂ ਦਾ ਭੋਗ ਪਾਉਂਦੇ ਹੋ। ਕਈ ਤਾਂ ਫਿਰ ਆਉਂਦੇ ਵੀ ਨਹੀਂ। ਉਹ ਯੂਪੀ ਦੇ ਇੱਕ ਰਿਟਾਇਰਡ ਅਫਸਰ ਦੀ ਗੱਲ ਆਪਾਂ ਵੇਖੀ ਹੈ ਨਾ, ਕਿ ਮਾਂ ਮਰੀ ਤੇ ਦੋ ਪੁੱਤਰਾਂ ਚੋਂ ਇੱਕ ਆਇਆ, ਤੇ ਉਹਨੇ ਪੁੱਛਿਆ ਵੀ ਦੂਜਾ ਨਹੀਂ ਆਇਆ? ਉਹ ਕਹਿੰਦਾ ਵੀ ਮੈਨੂੰ ਉਹਨੇ ਕਿਹਾ ਵੀ ਮਾਂ ਮਰੀ, ਤੂੰ ਚਲੇ ਜਾ, ਪਿਓ ਮਰੇਗਾ ਤੇ ਮੈਂ ਚਲਾ ਜਾਵਾਂਗਾ। ਪਿਓ ਨੇ ਅੰਦਰ ਜਾ ਕੇ ਰਿਵਾਲਵਰ ਲਿਆ, ਆਪਣੇ ਆਪ ਨੂੰ ਗੋਲੀ ਮਾਰੀ। ਕਹਿੰਦਾ, ਐਵੇਂ ਪੁੱਤਰ ਉਹਨੂੰ ਖੇਚਲ ਹੋਏਗੀ, ਤੂੰ ਹੀ ਕੰਮ ਨਿਬੇੜ ਜਾ ਸਾਡਾ ਦੋਵਾਂ ਦਾ। ਐਵੇਂ ਗੁਰਦੁਆਰਿਆਂ 'ਚ ਭੀੜ ਇਕੱਠੀ ਕੀਤੀ ਹੋਈ ਹੈ, ਪ੍ਰਬੰਧਕ ਲੜੀ ਜਾਂਦੇ ਨੇ। ਆਪਾਂ ਆਲੂ ਪੂੜੀ, ਛੋਲੇ ਪੂੜੀ, ਬ੍ਰੈਡ ਪਕੌੜੇ, ਆਪਾਂ ਇਹਨਾਂ ਪਿੱਛੇ ਲੜੀ ਜਾਂਦੇ ਹਾਂ, ਉਹ ਆਪਣੀਆਂ ਚੌਧਰਾਂ ਪਿੱਛੇ ਲੜੀ ਜਾਂਦੇ ਨੇ। ਤੇ ਸਰਬੱਤ ਦੇ ਭਲੇ ਦਾ ਬੱਲੇ ਬੱਲੇ ਬੱਲੇ, ਇੰਨਾ ਸ਼ੋਰ ਹੈ, ਇੰਨਾ ਰਾਮ ਰੌਲਾ ਹੈ। ਖਾਲਸਾ ਜੀ, ਜਿਹੜੇ ਆਪਣੇ ਬੱਚਿਆਂ ਦਾ, ਆਪਣੇ ਮਾਂ ਪਿਓ ਦਾ ਭਲਾ ਵੀ ਭੁੱਲ ਗਏ ਹੋਣ, ਉਹਨਾਂ ਦੇ ਕੋਲੋਂ ਕੀ ਆਸ ਕੀਤੀ ਜਾ ਸਕਦੀ ਵੀ ਉਹ ਦੂਸਰਿਆਂ ਦਾ ਭਲਾ ਕਰਨਗੇ? ਸਾਡੇ ਘਰ ਦਾ ਇਹ ਸਿਧਾਂਤ ਸੀ।